ये क्या कर रहे हैं चाची? ये क्या कर रहे हैं? अच्छा, हम लगा दें।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਹ ਵੱਖਰੇ ਤਰ੍ਹਾਂ ਦੀ ਵੀਡੀਓ ਬਿਹਾਰ ਦੀ ਦੱਸੀ ਜਾ ਰਹੀ ਹੈ, ਜਿੱਥੇ ਦਿਹਾਤੀ ਔਰਤਾਂ ਆਪਣੇ ਪਸ਼ੂਆਂ ਦੇ ਲਈ ਪੱਠੇ ਲੈ ਕੇ ਜਾ ਰਹੀਆਂ ਨੇ ਔਰ ਪੱਠੇ ਵੀ ਰੇਲ ਗੱਡੀ ਤੇ ਲੈ ਕੇ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪੱਠੇ ਰੇਲ ਗੱਡੀ ਦੇ ਵਿੱਚ ਨਹੀਂ ਰੱਖੇ ਜਾਣਗੇ, ਸਗੋਂ ਰੇਲ ਗੱਡੀ ਦੇ ਜਿਹੜੇ ਇਹ ਖਿੜਕੀਆਂ ਲੱਗੀਆਂ ਨੇ, ਸਰੀਏ ਲੱਗੇ ਨੇ, ਉਹਨਾਂ ਦੇ ਵਿੱਚ ਕੁੰਡੀਆਂ ਦੁਆਰਾ ਲਟਕਾ ਦਿੱਤੇ ਜਾਣਗੇ। ਇਹ ਇੱਕ ਪੰਡ ਨਹੀਂ ਹੈ ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਅੱਗੇ ਦੇਖੋਗੇ ਕਾਫੀ ਜ਼ਿਆਦਾ ਪੰਡਾਂ ਹਨ ਤੇ ਕਾਫੀ ਔਰਤਾਂ ਹਨ ਜਿਹੜੀਆਂ ਹਰ ਰੋਜ਼ ਅਜਿਹੇ ਹੀ ਤਰੀਕੇ ਦੇ ਨਾਲ ਆਪਣੇ ਪਸ਼ੂਆਂ ਦੇ ਲਈ ਪੱਠੇ ਲੈ ਕੇ ਜਾਂਦੀਆਂ ਨੇ। ਇੱਥੇ ਦੋਸਤੋ ਕਮਾਲ ਦੀ ਗੱਲ ਇਹ ਹੈ ਕਿ ਇਹਨਾਂ ਪੱਠਿਆਂ ਦੇ ਨਾਲ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ। ਨਾ ਹੀ ਤਾਂ ਇਹਨਾਂ ਨੇ ਪੱਠੇ ਰੇਲ ਗੱਡੀ ਦੇ ਵਿੱਚ ਰੱਖੇ ਨੇ ਤੇ ਨਾ ਹੀ ਕਿਸੇ ਸ਼ੀਟ ਤੇ ਰੱਖੇ ਨੇ ਤੇ ਨਾ ਹੀ ਇਹ ਜਿਹੜੇ ਪੱਠੇ ਨੇ ਉਹ ਕਿਸੇ ਬਾਰੀ ਦੇ ਵਿੱਚ ਆਉਂਦੇ ਨੇ ਜਿਸ ਦੇ ਨਾਲ ਕਿਸੇ ਨੂੰ ਦਿੱਕਤ ਆਵੇ। ਇਸ ਕਰਕੇ ਹੋ ਸਕਦਾ ਹੈ ਰੇਲਵੇ ਅਧਿਕਾਰੀ ਵੀ ਇਹਨਾਂ ਨੂੰ ਕੁਝ ਨਹੀਂ ਕਹਿੰਦੇ। ਤਾਂ ਦੋਸਤੋ, ਤੁਹਾਨੂੰ ਬਿਹਾਰੀ ਔਰਤਾਂ ਦਾ ਇਹ ਜੁਗਾੜ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸੋ ਜੀ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦਿਓ। ਇਹਨਾਂ ਔਰਤਾਂ ਦੇ ਲਈ ਲਾਈਕ ਵੀ ਜ਼ਰੂਰ ਵੀਡੀਓ ਨੂੰ ਕਰੋ ਔਰ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।